ਸਿੰਘ ਜੀ।
ਕੀ ਸਮੱਸਿਆ ਕੀ ਹੈ ਜੀ?
ਸਾਡਾ ਤਾਂ ਸੈਲਰੀ ਨਹੀਂ ਮਿਲੀ ਜੀ, ਅਜੇ 2 ਮਹੀਨੇ ਹੋ ਗਏ ਸੈਲਰੀ ਨੂੰ ਲਏ ਨੂੰ।
ਅੱਛਾ,
ਉਹ ਨਾ ਹੁਣ ਦੇਣ ਦਾ ਕੋਈ ਕਹਿ ਰਹੇ ਨੇ, ਲਾਰੇ ਜੇ ਲਾਈ ਜਾਂਦੇ ਨੇ, ਕਹਿੰਦੇ ਕਿ ਅੱਜ ਦੇ ਦਾਂਗੇ, ਕੱਲ੍ਹ ਦੇ ਦਾਂਗੇ। ਹੁਣ ਹਫ਼ਤਾ ਹੋ ਗਿਆ, ਕਹਿੰਦੇ ਸੀਗੇ ਬੁੱਧਵਾਰ ਨੂੰ ਦੇ ਦਾਂਗੇ, ਬੁੱਧਵਾਰ ਨੂੰ ਵੀ ਨਹੀਂ ਆਏ, ਅੱਜ ਸ਼ੁੱਕਰਵਾਰ ਗਈ, ਹੁਣ ਕਹਿੰਦੇ ਫੇਰ ਸੋਮਵਾਰ ਨੂੰ ਦੇਵਾਂਗੇ।
ਹੁਣ ਫੈਕਟਰੀ ਚੱਲਦੀ ਹੈ ਕਿ ਬੰਦ ਹੋ ਗਈ?
ਹੁਣ ਨਾ ਜੀ, ਇਹ ਤਾਂ ਬੰਦ ਹੋ ਗਈ ਜੀ। ਹੁਣ ਨਾ ਪਾਵਰ ਆ ਰਹੀ ਹੈ, ਕਲੋਨੀ ਵਾਲੇ ਬੰਦੇ 20-25 ਅੰਦਰ ਰਹਿੰਦੇ ਨੇ, ਉਹਨਾਂ ਨੂੰ ਨਾ ਪਾਵਰ ਆ ਨਾ ਖਾਣ ਨੂੰ, ਕੰਟੀਨ ਵਾਲੇ ਨੂੰ ਵੀ ਪੈਸੇ ਨਹੀਂ ਮਿਲੇ, ਹੁਣ ਬੰਦਾ ਕਰੂਗਾ ਕੀ ਜੀ?
ਹਾਂਜੀ, ਹੁਣ ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਤਾਂ ਕਲੋਨੀ 'ਚ ਰਹਿੰਦੇ ਹਾਂ ਜੀ।
ਤੁਹਾਡਾ ਹੁਣ ਗੁਜ਼ਾਰਾ ਕਿੱਦਾਂ ਚੱਲਦਾ ਫਿਰ?
ਕਿੱਥੇ ਚੱਲਦਾ ਜੀ, ਉੱਥੇ ਡੀਜੀ ਚੱਲਦੀ ਸੀ, ਉਹ 'ਚ ਵੀ ਪਾਵਰ ਖਤਮ ਹੋ ਗਿਆ, ਤੇਲ ਖਤਮ ਹੋ ਗਿਆ, ਤਾਂ ਹੀ ਤਾਂ ਖੜ੍ਹੇ ਹਾਂ ਜੀ ਉਰੇ।
ਅੱਛਾ, ਰੋਟੀ ਪਾਣੀ ਕਿੱਥੋਂ ਮਿਲਦਾ ਫਿਰ ਹੁਣ?
ਉਹ ਕਦੇ ਕਦੇ ਕੰਟੀਨ ਵਾਲਾ ਬੁਲਾ ਦਿੰਦਾ ਜੀ ਤਾਂ ਠੀਕ ਆ, ਨਹੀਂ ਤਾਂ ਭੁੱਖੇ ਰਹਿੰਦੇ ਆ ਜੀ।
ਕੀ ਤਨਖਾਹ ਕਿੰਨੀ ਰਹਿੰਦੀ ਤੁਹਾਡੀ?
ਮੇਰੀ ਤਾਂ 35,000 ਕੁ ਰਹਿੰਦੀ ਹੈ ਜੀ।
35,000। ਕਿੰਨੇ ਮੁਲਾਜ਼ਮ ਅੰਦਰ ਕੰਮ ਕਰਦੇ ਆ?
ਅੰਦਰ ਤਾਂ ਕਰਦੇ 100-150 ਹੈਗੇ ਜੀ, ਸਾਰਿਆਂ ਦੀ ਰਹਿੰਦੀ ਹੈ ਜੀ।
ਸਭ ਦੀ ਤਨਖਾਹ ਰਹਿੰਦੀ ਆ? ਠੀਕ, ਹਾਂਜੀ।
ਦਰਸ਼ਕ ਨਾਂ ਜੀ ਮੇਰਾ।
ਅੱਛਾ ਜੀ,
ਹਾਂਜੀ, ਊਜਾ ਕੰਪਨੀ 'ਚ ਕੰਮ ਕਰਦੇ ਆ ਜੀ।
ਉਹ ਕਿੱਥੇ ਕਾ ਜੀ ਇਹ?
ਉਹ ਭੱਟੀਆਂ 'ਚ।
ਅੱਛਾ, ਕੀ ਪ੍ਰੋਬਲਮ, ਸਮੱਸਿਆ ਕੀ ਹੈ ਤੁਹਾਨੂੰ ਜੀ?
ਸਾਡੀ ਪੇਮੈਂਟ ਨਹੀਂ ਪਾ ਰਹੇ, 2-2 ਮਹੀਨੇ ਪੇਮੈਂਟ ਸਾਡੀ ਖੜੀ ਹੈ ਜੀ, ਪੇਮੈਂਟ ਨਹੀਂ ਪਾ ਰਹੇ ਸਾਡੀ।
ਕੀ ਕਾਹਦੀ ਪੇਮੈਂਟ ਹੈਗਾ ਜੀ ਤੁਹਾਡੀ?
ਡਿਊਟੀ ਕਰ ਰਹੇ ਸੀ, ਨਾਈਟ ਡਿਊਟੀ ਕਰ ਰਹੇ ਆ, ਸਾਡੀ ਪੇਮੈਂਟ ਸਾਡੀ ਪਾ ਨਹੀਂ ਰਹੇ ਹੈਗੇ।
ਅੱਛਾ, ਅੰਦਰ ਤੁਸੀਂ ਮਜ਼ਦੂਰੀ ਕਰਦੇ ਹੋ ਅੰਦਰ?
ਹਾਂਜੀ ਹਾਂਜੀ ਹਾਂਜੀ, ਅਸੀਂ ਮਸ਼ੀਨਾਂ ਚਲਾ ਰਹੇ ਹਾਂ ਜੀ।
ਕੀ ਕੰਮ ਕਰਦੇ ਹੋ ਅੰਦਰ? ਮਸ਼ੀਨਾਂ ਚੱਲ ਰਹੀਆਂ, ਕਾਹਦੀ ਮਸ਼ੀਨਾਂ ਚੱਲਦੀਆਂ ਅੰਦਰ?
ਹਾਂਜੀ, ਕਾਟਿੰਗ ਚਲਾ ਰਹੇ ਹਾਂ ਜੀ।
ਕਾਟਿੰਗ ਦੀਆਂ। ਕੀ ਕਹਿੰਦੇ ਕੀ ਆ ਹੁਣ ਤਨਖਾਹ?
ਹਾਂਜੀ, ਧਾਗਾ ਪਾ ਸਾਡੀ ਪੇਮੈਂਟ ਪਾ ਨਹੀਂ, 2 ਮਹੀਨੇ ਹੋ ਗਏ ਸਾਨੂੰ। ਸਾਡਾ ਮਕਾਨ ਕਿਰਾਇਆ ਮੰਗ ਰਿਹਾ ਹੈ ਸਾਨੂੰ ਕਿਰਾਇਆ, ਸਾਡਾ ਪੇਮੈਂਟ ਸਾਡੀ ਪਾ ਨਹੀਂ ਰਹੇ, 2 ਮਹੀਨੇ ਹੋ ਗਏ ਸਾਨੂੰ ਧੱਕੇ ਖਾਂਦੇ ਨੂੰ।
ਕਿੰਨੀ ਪੇਮੈਂਟ ਹੈ ਤੁਹਾਡੀ ਜੀ?
ਸਾਡੇ ਹੈਗੇ 9-9, 10-10, ਸਾਡੀ ਪੇਮੈਂਟ ਸਾਡੀ ਬਣੀ ਹੋਈ ਹੈ ਜੀ।
ਇੱਕ ਇੱਕ ਮਹੀਨੇ ਦੀ? ਹਾਂਜੀ। ਕੀ ਕਹਿੰਦੇ ਕੀ ਇਹ, ਕਾਰਨ ਕੀ ਆ?
ਹਾਂਜੀ, 2-2 ਮਹੀਨੇ। ਮੈਂ ਫੋਨ ਚੱਕਦੇ ਨਹੀਂ ਹੈਗੇ ਸਾਡੇ, ਕਦੇ ਪਹਿਲਾਂ ਸੋਮਵਾਰ ਮੰਗਲਵਾਰ ਕਿਹਾ ਇਹਨੂੰ, ਹੁਣ ਮੁੜ ਕੇ ਨਾ ਸਾਡਾ ਫੋਨ ਚੱਕਦੇ ਨਾ ਜੀ ਬਸ।
ਤੇ ਫੈਕਟਰੀ ਚੱਲਦੀ ਹੈ ਕਿ ਬੰਦ ਹੋ ਗਈ ਹੁਣ?
ਨਹੀਂ, ਬੰਦ ਕਰੀ ਵਾ ਜੀ, ਛੁੱਟੀ ਕਰੀ।
ਫੈਕਟਰੀ ਬੰਦ ਕਰੀ। ਹਾਂਜੀ, ਕੀ ਕਾਰਨ ਫੈਕਟਰੀ ਬੰਦ ਕਿਉਂ ਹੋ ਗਈ?
ਹਾਂਜੀ, ਕੋਈ ਪਤਾ ਨਹੀਂ ਹਲੇ ਕਿਆ ਦੱਸਦੇ, ਕੁਛ ਨਹੀਂ ਹੈਗਾ ਸਾਨੂੰ।
ਠੀਕ, ਤੁਸੀਂ ਸੁਪਰਵਾਈਜ਼ਰ ਹੋ ਕੀ ਮਸਲਾ ਕੀ ਹੈ?
ਦੇਵ ਸਿੰਘ ਜੀ। ਜੀ।
ਪਤਾ ਬਾਹਰ ਮੁਲਾਜ਼ਮ ਬੈਠੇ ਇਹਨਾਂ ਨੂੰ ਤਨਖਾਹ ਨਹੀਂ ਮਿਲੀ, ਮਸਲਾ ਕੀ ਹੈ ਇਹ?
ਇਹ ਜੀ ਅਸਲ ਦੇ ਵਿੱਚ ਥੋੜ੍ਹਾ ਜਿਹਾ ਰਿਸੈਸ਼ਨ ਚੱਲ ਰਿਹਾ ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਚਿਰ ਲਈ ਫੈਕਟਰੀ ਕਲੋਜ਼ ਕੀਤੀ ਆ, ਫੈਕਟਰੀ ਚੱਲੇਗੀ।
ਅੱਛਾ ਜੀ, ਜੀ
ਅਤੇ ਸਾਰਿਆਂ ਦੀ ਬਾਊ ਜੀ ਦੇ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਸੋਮਵਾਰ ਮੰਗਲਵਾਰ ਸਾਰਿਆਂ ਦੀ ਤਨਖਾਹ ਪੈ ਜਾਊਗੀ।
ਠੀਕ ਹੈ। ਨਹੀਂ, ਇਹ ਕੀ ਫੈਕਟਰੀ ਬੰਦ ਕਿਉਂ ਹੋ ਗਈ?
ਹਾਂਜੀ।
ਕੀ ਗੱਲ, ਕੋਈ ਜ਼ਿਆਦਾ ਮੰਦਾ ਮੰਦਾ ਚੱਲਦਾ ਤਾਂ ਧਾਗੇ ਦਾ?
ਉਹ ਜੀ ਮੰਦਾ ਚੱਲ ਰਿਹਾ ਜੀ, ਉਹਦੇ ਕਰਕੇ ਹੀ ਆ।
ਕਿੰਨੇ ਮੁਲਾਜ਼ਮ ਕੰਮ ਕਰਦੇ ਅੰਦਰ ਅੰਦਰ ਅੰਦਾਜ਼ਾ?
ਇਹ ਤਾਂ ਨਹੀਂ ਕੋਈ ਅੰਦਾਜ਼ਾ, 100 ਕੁ ਦੇ ਕਰੀਬ ਮੁਲਾਜ਼ਮ ਹੋਏਗਾ।
ਜੇ ਅੰਦਰ ਮੁਲਾਜ਼ਮ ਜਿਹੜੇ ਹੈਗੇ ਕਲੋਨੀਆਂ ਚ, ਉਹਨਾਂ ਦੀ ਬਿਜਲੀ ਪਾਣੀ ਵੀ ਹੈ ਨਹੀਂ ਅੰਦਰ, ਦਿੱਕਤ ਹੈ ਕੋਈ ਅੰਦਰ?
ਕਿਹਦਾ ਜੀ?
ਅੰਦਰ ਜਿਹੜੇ ਕਲੋਨੀ 'ਚ ਬੰਦੇ ਰਹਿੰਦੇ,
ਜਿਹੜੇ ਕਲੋਨੀ ਵਾਲੇ ਤੇ ਕਲੋਨੀ ਵਾਲੇ ਹੈਗਾ ਥੋੜ੍ਹੇ ਜਿਹੇ ਬੰਦੇ ਆ।
ਉਹਨਾਂ ਕੋਲ ਬਿਜਲੀ ਪਾਣੀ ਹੈ ਨਹੀਂ ਅੰਦਰ?
ਹਲੇ ਨਹੀਂ ਜੀ, ਹਲੇ ਨਹੀਂ।
ਬਿਜਲੀ ਪਾਣੀ ਤੋਂ ਬਿਨਾਂ ਬੈਠੇ ਵਿਚਾਰੇ ਉਹ ਸਾਰੇ।
ਨਹੀਂ, ਪਾਣੀ ਦਾ ਉਹਦਾ ਤਾਂ ਇੰਤਜ਼ਾਮ ਹੁੰਦਾ ਜੀ, ਡੀਜੀ ਚਲਾਉਂਦੇ ਹਾਂ ਅਸੀਂ।
ਅੱਛਾ,
ਹਾਂ, ਦੋ ਟਾਈਮ ਡੀਜੀ ਚੱਲਦਾ, ਸਵੇਰੇ ਚੱਲਦਾ, ਸ਼ਾਮ ਨੂੰ ਚੱਲਦਾ।
ਤੇ ਬਿਜਲੀ?
ਬਿਜਲੀ ਦੀ ਹਲੇ ਲਾਈਟ ਦਾ ਨਹੀਂ।
ਅੱਛਾ, ਰੋਟੀ ਪਾਣੀ ਦਾ ਫਿਰ ਉਹਨਾਂ ਨੂੰ ਕਿੱਥੋਂ ਦੇ ਰਹੇ ਆਪਾਂ?
ਰੋਟੀ ਪਾਣੀ ਤਾਂ ਕੰਟੀਨ ਚੱਲਦੀ ਹੈ ਜੀ।
ਕੰਟੀਨ ਚੱਲਦੀ ਹੈ।
ਜੀ।
ਕਦ ਤੱਕ ਸ਼ੁਰੂ ਹੋਣ ਦੀ ਸੰਭਾਵਨਾ ਜੀ ਫੈਕਟਰੀ ਇਹ?
ਇਹ ਜੀ ਆ ਬਸ ਮੰਡੇ ਤੋਂ ਉਮੀਦ ਹਾਂ।
ਮੰਡੇ ਚੱਲ ਇਹਨਾਂ ਤਨਖਾਹ ਮਿਲ ਜੂਗੀ ਮੰਡੇ ਤੋਂ ਜੀ?
ਹਾਂ ਜੀ, ਸੋਮਵਾਰ ਮੰਗਲਵਾਰ ਬਾਬੂ ਜੀ ਨਾਲ ਗੱਲ ਹੋਈ ਆ ਵੀ ਹਾਂ ਤਨਖਾਹ ਮਿਲ ਜਾਏਗੀ।
ਜੀ ਠੀਕ।